ਚਲੋ ਲੈ ਵੀ ਨਵੇੜ ਦੀ ਕੰਮ ਫਿਰ ਅੱਜ ਚਾਚਾ।
ਸਤਿ ਸ਼੍ਰੀ ਅਕਾਲ।
ਚਲੋ ਤਿਆਰੀ ਫਿਰ ਚੱਲ ਚੱਲੀਏ,
ਕਿਉਂਕਿ ਕੀ ਗੱਲ, ਮੇਲਾ ਮਾਫ ਨਹੀਂ ਹੋਇਆ?
ਨਾ ਮੇਲਾ ਤਾਂ ਕੱਦਾ ਮਾਫ ਕਾ, ਮੇਲੇ ਤੇ ਤੜਕੇ ਦੇ ਕਿੰਨੇ ਕੰਮ ਕਰਤੇ।
ਚੱਲ ਵਧੀਆ ਹੋ ਗਿਆ।
ਚੱਲੀਏ ਫਿਰ।
ਹਾਂ ਚਲੋ ਜੀ ਚਲੋ, ਹੋ ਗਈ ਤੇ ਹੋ ਗਈ ਤਿਆਰੀ।
ਬੰਨ ਲਈ ਪੱਗ ਪੁੱਗ,
ਹਾਂ ਮੈਂ ਤਾਂ ਹੋ ਗਿਆ, ਤੂੰ ਅੱਜ ਵਧੀਆ।
ਪੱਗ ਬੰਨ ਲਈ।
ਹਾਂ ਬੰਨ ਲਈ ਮਹਾ ਚਾਦਰਾ, ਚਾਦਰਾ ਕਿੱਥੇ ਤੇਰਾ ਮੋਰਨੀ ਵਾਲਾ ਜਿਹੜਾ ਸਾਥ?
ਚਾਦਰਾਂ ਤੇ ਚਾਦਰਾਂ ਯਾਰ ਤੂੰ ਬਦਲ ਕੇ ਆਇਆ ਕਰ, ਰੋਜ਼ ਇੱਕੋ ਪਾਈ ਜਾਂਦਾ ਤੂੰ ਚਾਦਰਾਂ, ਚਾਦਰਾਂ ਬਦਲ ਕੇ ਲਾ।
ਕੋਈ ਨਾ ਕੋਈ ਨਾ।
ਚੱਲ ਚੱਲੀਏ।
ਹੋ ਹਾਂਜੀ, ਕਾਹਦੀਆਂ ਵਧਾਈਆਂ ਹੋਈਆਂ? ਅੱਛਾ ਬੱਚੀ ਸੂਈ ਕਿਆ ਆਇਆ ਵੀਰਾ ਆਇਆ ਤੇਰਾ
ਬੱਚੀ ਨਾ ਜੀ ਵਧੀਆ। ਇੱਕ ਵੋਟ ਬਦਲ,
ਜੀ? ਵਧੀਆ, ਇੱਕ ਵੋਟ ਵੱਜ ਗਈ। ਹਾਂ ਬਾਈ ਬੱਚਾ ਆ ਗਿਆ, ਬੱਚਾ ਆ ਗਿਆ, ਹਾਂ ਬੱਚਾ ਆ ਗਿਆ। ਤੇ ਚੱਲਿਆ ਜੀ ਸਪਰੇਅ ਕਰਨ ਹੁਣ। ਬਾਰਾਂ ਕਿੱਲੇ ਰਹਿ ਗਏ, ਇੱਕ ਪੰਪ ਦਾ ਕੰਮ ਰਹਿ ਗਿਆ।
ਇੱਕ ਪੰਪ ਦਾ ਕੰਮ ਰਹਿ ਗਿਆ।
ਮੈਨੂੰ ਤੈਨੂੰ ਤਾਂ ਅੱਜ ਸਰਪ੍ਰਾਈਜ਼ ਮਿਲਣਾ ਵੀ ਦਸ ਬਾਰਾਂ ਰਹਿ ਗਏ ਕਿ ਕਿੰਨੇ ਰਹਿ ਗਏ।
ਚਲੋ ਲਾ ਦੀ ਗੇਟ ਚ। ਚੱਲ ਕੋਈ ਨੀ, ਜਿੰਨੇ ਵੀ ਰਹਿ ਗਏ ਬਸ।
ਲੈ
ਪੰਪ ਭਰਿਆ ਬਈ, ਦੱਸ ਦੇਣਾ ਮੈਨੂੰ। ਆ ਤਾਂ ਮੜ ਜਾਓ ਤੈਨੂੰ।
ਆ
ਦਸ ਬਾਰਾਂ ਕਿਹੜੇ ਰਹਿ ਗਏ ਯਾਰ? ਪੰਪ ਤਾਂ ਪਾਉਣਾ ਹੀ ਹੈ।
ਮਾਇਨਾ ਕੀ ਹੈਗਾ?
ਹਾਂ ਬਸ ਫਿਰ ਇਹ ਆਪਾਂ ਹੁਣ ਅੱਜ ਬਰਾਸ ਜਾਣਾ ਪਹਿਲਾਂ ਹੈ, ਪੁੱਛ ਗੋ ਕਿ ਮਾੜਾ ਜਿਹਾ ਬਰਾਸ ਜਾਣਾ।
ਬਰਾਸ ਬਰਾਸ ਜਾਣਾ।
ਚਲੋ ਫਿਰ ਚਲੋ, ਲੈ ਵੀ ਆ ਜਾਓ। ਮੋਟਰਸਾਈਕਲ ਵੀ ਤੁਸੀਂ ਫਿਰ ਮੋਟਰਸਾਈਕਲ ਵੀ ਚੱਕ ਲਿਓ।
ਇਹ ਡਾਕਟਰ ਆਏ ਤੇ ਫਿਰ ਜਾਊਗਾ
ਕੌਣ?
ਜੱਸਾ। ਉਹ ਤੂੰ ਨਹੀਂ।
ਤੁਸੀਂ ਮੋਟਰਸਾਈਕਲ ਪਰ ਆ ਜਿਓ, ਮੋਟਰਸਾਈਕਲ ਤੇ ਆ ਜਿਓ ਤੁਸੀਂ। ਭਾਗਿਆ ਚ ਚੱਲ ਆਪਾਂ ਤਿੰਨੇ ਚੱਲੀ। ਲੈ ਕਰ ਇੱਕ
ਹਾਂ ਹਾਂ
ਜਾ ਲਿਆ ਕੇ ਮੱਕੀ ਪਰ ਵੀ ਸਪਰੇਅ ਕਰਨੀ ਹੈ।
ਵਾਰ ਸਾਡੀ ਚਾਹ ਫੜਾ ਦਿਓ ਉਧਰੋਂ। ਹੋਰ ਲੱਤ ਪੈਰ ਠੀਕ ਹੈ?
ਹਾਂ, ਗੋਡੇ ਗਿੱਟੇ ਸਾਰੇ
ਚੱਲ ਹੁਣ ਸੀਜ਼ਨ ਆ ਰਿਹਾ ਮੇਰਾ ਵੀਰ, ਹੱਥ ਬੰਨ ਕੇ ਤੈਨੂੰ ਹੱਥ ਬੰਨ ਕੇ ਬੇਨਤੀ ਕਰਦੇ ਇਹਨੂੰ।
ਹੱਥ ਇਹਦਾ ਫਿਰ ਬਣਵਾ ਦੇਣੇ ਹੱਥ।
ਚੱਲ ਕੋਈ ਨਹੀਂ, ਸਾਡਾ ਚਹੇਤਾ ਹੈ, ਹੁੰਦੀ ਹੈ।
ਹੁੰਦੀਆਂ ਰਹਿੰਦੀਆਂ। ਦੇਖ ਮੰਨ ਇਹ ਗੱਲ,
ਦੇਖ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ, ਸੁਣ ਲੈ ਯਾਰ ਸੁਣ ਲੈ, ਇਨਸਾਨ ਗਲਤੀਆਂ ਦਾ ਪੁਤਲਾ ਹੈ।
ਹਾਂ ਵੀ ਚੀਜ਼ ਹੋਈ ਚਲਾਓ ਵੀ ਇਨਸਾਨ ਗਲਤੀ ਦਾ ਪੁਤਲਾ। ਹਾਂ, ਮੰਨੀ ਚੱਲੋ, ਜੇ ਹੋਊਗੀ ਸਾਲੀ ਮੰਨ ਲਓ ਵੀ ਹਾਂ ਸਾਲੀ।
ਗਲਤੀਆਂ ਗਲਤੀਆਂ ਇਨਸਾਨ ਤੋਂ ਹੁੰਦੀਆਂ, ਜਾਨਵਰਾਂ ਤੋਂ ਨਹੀਂ ਹੁੰਦੀਆਂ।
ਹੁਣ ਦੇਖ ਮੇਰੀ ਗੱਲ ਸੁਣ, ਮੈਂ ਮੰਨ ਲੈਂਦਾ, ਮੈਂ ਉੱਠਦੀ ਸਾਰੇ ਮੰਨ ਗਿਆ ਵੀ ਹਾਂ ਬਈ ਮੇਰੀ ਗਲਤੀ ਹੈ।
ਮੰਨਣੀ ਪੈਣੀ ਹੈ ਤਾਂ ਹੁੰਦੀ ਓ ਹੈ ਸਾਲਿਆ। ਸੌ ਸੌ ਪਲੂ ਜੇ ਤੇਰੀ ਗਲਤੀ ਹੁੰਦੀ ਹੈ ਤੇ ਇਨਸਾਨ ਚਾਚਾ ਗਲਤੀਆਂ ਦਾ ਪੁਤਲਾ, ਤੂੰ ਮੰਨਦਾ?
ਹੁਣ ਇਹ ਇਹ ਵੀ ਮੰਨ ਲੈਂਦਾ, ਦੇਖ ਲੈ।
ਪੁਤਲਾ ਵੀ ਹੈ, ਪੂਲਾ ਹੈ ਤਾਂ।
ਲੈ ਉਹ ਇਹ- ਇਹਦਾ ਵੀ ਨਵਾਂ ਕੇਸ ਪਤਾ ਲੱਗਿਆ
ਹਾਂ
ਓਏ ਬਾਬੀ
ਆਹ ਤਾਂ ਮੇਲਾ ਨਹੀਂ ਦੇਖ ਲੋਹੜੀ ਵਾਲਾ ਨਾ ਇਹਦੇ ਵਾਲਾ ਆਪਣਾ ਅ, ਮਾਤਾ ਡਗਡੇੜੀ ਵਾਲੇ ਮੇਲੇ ਤੇ ਤੇ ਢਾਈ ਬੋਤਲਾਂ ਪੀਤੀਆਂ ਵੇਲੀ ਯਾਰ ਨੇ
ਹੈ ਇਹ ਉੱਥੇ ਡਗੇੜੀਆਂ। ਹਾਂ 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 ਹਾਂ।
ਹੁਣ ਆ ਉਹ ਆ ਗਿਆ ਡਾਕਟਰ।
ਕਹੇ ਆ- ਆਪਣੇ। ਮੈਂ ਕਿਹਾ ਢਾਈ ਢਾਈ ਬੋਤਲਾਂ ਪੀਤੀਆਂ ਆ ਕੇ ਕਿਸੇ ਨੂੰ ਗਾਲਾਂ ਵੀ ਕੱਢਤੀਆਂ, ਲਾਂਭਾ ਵੀ ਆ ਗਿਆ।
ਨਹੀਂ ਉਹ ਤਾਂ ਗੋਗੀ ਮੈਂ ਸਮਝ ਗਿਆ। ਚਾਚਾ ਕਿਉਂ ਸਾਲਾ ਜਲੂਸ ਕੱਢਣਾ ਜ਼ਰੂਰੀ ਹੁੰਦਾ।
ਓਏ ਤੂੰ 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 ਵੀ ਤਾਂ ਬੰਦਾ ਹੀ ਆ।
ਛੋਟੇ ਬਾਪੇ ਨੂੰ ਪੁੱਛ
ਉਹ ਮੈਂ ਪੀਤੀ ਥੋੜੀ ਫਿਰ।
ਉਹ ਨਹੀਂ, ਫਿਰ ਇਹ ਇਹਨੂੰ ਜ਼ਿਆਦਾ ਕੁਝ ਦੱਸਣਾ ਹੁੰਦਾ।
ਆਹੋ, ਪਰ ਇਹਦੇ ਵੀ ਗੋਲਾ ਜਿਹਾ ਬਣ ਜਾਂਦਾ।
ਹਾਂ
ਚਲੋ ਫਿਰ ਜੇ ਤੂੰ ਹੀ ਘੱਟ ਪੀ ਲੈਂਦਾ।
ਯਾਰ, ਫਿਰ ਇਹ ਇਹਨੂੰ ਦੱਸਣਾ
ਪਰ ਲੈ ਵਾਹ ਕਰਾਏ ਚ ਪੈ ਜੂਗਾ, ਕਰਾਏ ਚ ਪੈ ਜੂਗਾ।
ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਬਰਾਸ ਖੇਤਾਂ ਦੇ ਵਿੱਚ।
ਕਿਆ ਕੀੜਾ ਲੱਗਦਾ।
ਸੋ ਇੱਥੇ ਅੱਜ ਕਰਦੀਆਂ ਸਪਰੇਅ ਰਹਿ ਗਏ ਸੀ ਤਕਰੀਬਨ ਸੱਤ ਅੱਠ ਕਿੱਲੇ ਤੇ ਕਣਕਾਂ ਜਾਂਦੀਆਂ ਨੇ ਬਟੇ ਖਾਂਦੀਆਂ ਪੂਰੀਆਂ। ਇੱਧਰ ਆ ਥੋੜੀ ਥੋੜੀ ਸ਼ੋਰੇ ਕਰਕੇ ਇੱਧਰ ਨੂੰ ਥੋੜੀ ਜਿਹੀ ਇੱਕ ਮਤਲਬ ਮਾੜੀ ਜਿਹੀ ਲੱਗਦੀ ਹੈ, ਜਾਂ ਵਿੱਚ ਵੜਦੇ ਆਂ ਪੂਰਾ ਭਰਿਆ ਵਾ, ਬਹੁਤ ਸੋਹਣਾ ਖੇਤ ਆਇਆ ਵੀ। ਚੱਲ ਉਹ ਵੀ ਨਾ ਕਹਿਣ ਕਿਤੇ ਹਨਾ ਵੀ ਸਾਡੇ ਬਿਨਾਂ ਕੰਮ ਹੁੰਦਾ ਹੀ ਨਹੀਂ। ਸੋਨੀ ਆ ਡੀਪਾ ਵੀ ਕਿ ਨਹੀਂ ਗੋਗੀ? ਸਪੈਸ਼ਲ ਉਹਨਾਂ ਨੂੰ ਉਹਨਾਂ ਨੂੰ ਦਿਖਾ ਦਈਏ ਵੀ ਅਸੀਂ ਕਰ ਲੈਂਦੇ ਆ ਨਾ ਬਈ, ਪਰ ਗਾਹਾਂ ਨੂੰ ਨਾ ਕਿਤੇ ਕਹਿ ਦੇਣ ਵੀ ਸਾਰ ਲਓ।
ਕੰਮ ਕਿਤੇ ਇਹ ਦੇ ਕੇ ਹੋਰ ਨੂੰ ਲਿਆਉਂਦੇ।
ਇਹ ਜਿੰਨੀ ਇਹ ਮੱਲਣੀ ਜਿੰਨੀ ਇਹ ਮੱਲਣੀ ਚਾਹੀਦੀ ਸੀ ਲੇਟ ਕਰਕੇ, ਉਨੀ ਇਹਦੀ ਗੱਲ ਉਹ ਹੈਗੀ ਆ ਇਹਨਾਂ ਦੇ। ਇਹ- ਇਹ- ਇਹਦਾ ਟਾਈਮ ਸਹੀ ਆ, ਇਹ ਸਹੀ ਆ ਇਹ ਵੀ।
ਇਹਦਾ ਵੀ ਹਾਂ ਚੱਪਲਾਂ ਤਾਂ ਫਿਰ ਮੈਨੂੰ ਵੀ ਪਾਉਣੀਆਂ ਪੈਣੀ। ਸਪਰੇਅ ਕਰਨ ਲੱਗਿਆ,
ਹੈਂ?
ਸਪਰੇਅ ਕਰਨ ਲੱਗਿਆ।
Yes bro. ਉਹ ਮਹਾ ਚੱਲ ਗੋਗੀ ਨਵੇੜ ਦੀ ਪਰੇ ਕੰਮ, ਫਿਰ ਸਿੱਧੀ ਫਿਰ ਆਪਾਂ ਨੇ ਵੱਢਣਾ ਪਹੁੰਚਣਾ ਇਹਨੂੰ ਆਪਾਂ ਨੇ, ਕਿ ਨਹੀਂ?
ਹੂੰ,
ਤੂੰ ਗੋਗੀ ਕਿੰਨੇ ਨੰਬਰ ਤੇ ਰਹਿਣਾ?
ਮੈਂ ਤਾਂ ਉਹ ਪਿੱਛੇ ਰਹੂੰਗਾ।
ਲਓ ਜੀ ਮਿੱਤਰੋ, ਸੌਲੀ ਪਹੁੰਚਿਆ ਸੀ ਅੱਜ। ਆਪਣੇ ਵੀਰ ਆਏ ਆ ਫਗਵਾੜੇ ਤੋਂ ਤੇ ਇਹਨਾਂ ਦੀ ਹਲਾਂ ਦੀ ਬੁਕਿੰਗ ਕੀਤੀ ਅੱਜ, ਟਿੱਲਰਾਂ ਦੀ, ਤੇ ਅੱਜ ਇੱਕ ਹਲ ਤਿਆਰ ਹੋ ਕੇ ਜਾ ਵੀ ਰਹੇ ਆ। ਤੇ ਕਿਹੜੇ ਪਿੰਡ ਜਾ ਰਹੇ ਆ ਸੈਂਡੀ ਵੀਰੇ ਇਹ?
ਇਹ ਮਜੀਦ ਚੱਲੇ ਨੇ ਜੀ।
ਬਜੀਦ, ਇੱਧਰ ਮਟੋਰਨਾ ਕੋਲ।
ਹਾਂਜੀ, ਸਾਡੇ ਕੋਲ ਹੀ ਹੈ ਪਿੰਡ।
ਠੀਕ ਹੈ। ਸੋ ਆ ਬਈ ਬੜਾ ਵਧੀਆ ਸੋਹਣਾ ਰੰਗ ਕਰਾਇਆ ਤੇ ਮੈਂ ਪਰਸੋਂ ਚੌਥੇ ਆਇਆ ਤਾਂ ਮੈਨੂੰ ਦੇਖਣ 'ਚ ਬੜੇ ਸੋਹਣੇ ਲੱਗੇ ਹਲ ਇਹ। ਜਿਵੇਂ ਔਰੇਂਜ ਰੰਗ ਜੱਚਦਾ ਨਾ, ਇਹ ਵੀ ਜੱਚਦਾ ਹਰੇਕ ਟਰੈਕਟਰ ਪਿੱਛੇ, ਹਨਾ? ਬਾਕੀ ਬਲੈਕ ਨਾਲ ਕੰਬੀਨੇਸ਼ਨ ਵੈਸੇ ਸੋਹਣਾ ਹੋ ਜਾਂਦਾ, ਇੱਕ ਔਰੇਂਜ ਦਾ ਤੇ ਇਹ ਯੈਲੋ ਦਾ, ਹਨਾ? ਤੇ ਇਹ ਟਰੈਕਟਰ ਪਿੱਛੇ ਬਣਿਆ ਗਿਆਰਾਂ ਪੰਦਰਾਂ ਫੋਲਡਿੰਗ, ਟਾਇਰ ਟੱਪਾ ਵੀ ਪੂਰਾ। ਇਹ ਕਿਹੜੀ ਕੰਪਨੀ ਦੇ ਆ ਗਏ ਇਹ?
ਠੀਕ ਹੈ ਜੀ।
ਅੱਛਾ ਠੀਕ ਹੈ। ਅਪਰੋਕਸ weight ਕਿੰਨਾ ਕੁ ਹੋਊਗਾ ਸੈਂਡੀ ਇਹਨਾਂ ਦਾ?
ਇਹ ਚਾਰ ਕੁਆਂਟਲ ਸੱਠ ਕਿਲੋ ਦੇ ਆਸ-ਪਾਸ,
ਸੱਠ ਜਾਂ ਸੱਤਰ ਦੇ ਵਿੱਚ ਵਿੱਚ। ਠੀਕ ਹੈ। ਆਪਾਂ ਕਿੰਨੇ ਤੋਂ ਕਿੰਨੇ ਤੱਕ ਹਲ ਹੁਲ ਤਿਆਰ ਕਰਦੇ ਹਾਂ?
ਗਿਆਰਾਂ ਤੋਂ ਲੈ ਕੇ ਮਤਲਬ ਉੱਪਰ ਜਿੰਨਾ ਮਰਜ਼ੀ ਚਲੇ ਜਾਓ, ਹਾਈਡ੍ਰੋਲਿਕ ਵਾਲੇ ਚਲੋ ਤੋਂ ਬਣਵਾ ਲਓ ਚਾਹੇ ਪੰਜਾਬ ਤੋਂ।
ਉੱਪਰ ਤੱਕ ਜਾਈ ਜਾਂਦੇ ਆ। ਹਾਈਡ੍ਰੋਲਿਕ ਵੀ ਬੰਦਾ ਜੇ ਕਿਸੇ ਨੇ ਸਤਾਰਾਂ ਦੇ ਕਰਾਉਣੇ ਆ, ਉੱਨੀ ਦੇ ਕਰਾਉਣੇ ਆ, ਇੱਕੀ ਦੇ ਕਰਾਉਣੇ ਆ, ਉਹ ਬੰਦਾ ਜੈਕ, ਜੇ ਇਹਨਾਂ ਨੂੰ ਜੈਕ ਲਵਾਉਣੇ ਹੋਣ ਕਿਸੇ ਨੇ ਪੰਦਰਾਂ ਦਿਆਂ ਨੂੰ, ਜੈਕ ਜੁੱਕ ਇਹਨਾਂ ਨੂੰ ਵੀ ਆਪਾਂ ਲਾ ਦਿੰਦੇ ਆ।
ਹਾਂਜੀ ਹਾਂ ਜੀ ਜੀ ਜਿਹੜਾ ਮਰਜ਼ੀ ਹੋਵੇ। ਹਾਂਜੀ, ਇਹਨੂੰ ਵੀ ਲੱਗ ਜਾਣਗੇ, ਕੋਈ ਦਿੱਕਤ ਨਹੀਂ। ਜੀ ਜੀ ਜੀ
ਇਹ ਟਾਇਰ ਟੱਪਾ ਸਾਰਾ ਕੰਪਲੀਟ ਹੈ?
ਸਾਰਾ ਕੰਪਲੀਟ ਹੈ ਜੀ।
ਅਪਰੋਕਸ ਕਿੰਨਾ ਕੁ ਪੈਂਹਠ ਸੱਤਰ ਹਜ਼ਾਰ ਤੇ ਪੈ ਜਾਂਦੇ ਆ ਕਿ ਲਵੇ ਤੋਂ ਉੱਪਰ ਆ ਕੰਮ?
ਇਹ ਗਿਆਰਾਂ ਪੰਦਰਾਂ ਟਾਇਰਾਂ ਸਮੇਤ ਅਠਾਹਠ ਹਜ਼ਾਰ ਪੰਜ ਸੌ ਦਾ ਜੀ।
ਅਠਾਹਠ ਪੰਜ ਸੌ ਦੇ ਆ।
ਹਾਂ
ਠੀਕ ਹੈ, ਮਾੜਾ ਮੋਟਾ ਹੋ ਜਾਂਦਾ ਉਤਰਾ ਚੜਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ। ਆ ਜੱਫਾ ਜੁੱਫਾ ਦੇਖੋ ਬਈ, ਐਨ ਮਤਲਬ ਪੂਰੇ ਨਾ ਨਿੱਪਲ ਨੁੱਪਲ ਗਰੀਸ ਹੁੰਦਾ ਇਹਨਾਂ ਨੂੰ ਵੀ, ਪਿੰਨਾਂ ਨੂੰ ਜਿਹੜੀਆਂ ਨੂੰ ਗਰੀਸ ਹੁੰਦਾ।
ਹਾਂਜੀ।
ਹਲ ਹੁਲ ਕਿਹੜਾ ਤੁਸੀਂ ਵਰਤਦੇ ਆ ਇਹਦਾ ਮੈਨੂੰ ਮਾੜਾ ਜਿਹਾ ਦੱਸ ਦੇ। ਫਾਲੇ ਕਿਹੜੇ ਪਾਉਂਦੇ ਆਪਾਂ?
ਇਹ ਜਰਮਨ ਦੇ ਨੇ ਜੀ।
ਅੱਛਾ, ਆਹ ਟੈਨ ਟੂਨ ਜੀ
ਡੈ ਟੈਨ ਹੈਗੀ ਆਪਣੀ ਦਸ਼ਮੇਸ਼ ਐਗਰੋ ਇੰਡਸਟਰੀ ਬੁਢਲਾਡੇ ਦੀ।
ਬੁਢਲਾਡੇ ਦੀ।
ਜਿੰਨੀ ਵੀ ਟੈਨ ਬਣਦੀ ਆ ਜ਼ਿਆਦਾਤਰ ਉੱਥੇ ਬੁਢਲਾਡੇ ਹੀ ਬਣਦੀ ਆ।
ਵੈਸੇ ਇੱਕ ਜਿਹੜੀ ਕੁਆਲਿਟੀ ਵਧੀਆ ਲੱਗੀ ਮੈਨੂੰ, ਜਿਹੜਾ ਆਪਾਂ ਸਾਈਡ ਵਾਲਾ ਫਾਲਾ ਜਿਹੜਾ ਇਹ ਸਪਰਿੰਗ 'ਚ ਕਰ ਦਿੰਦੇ ਆ, ਹਨਾ ਸੈਂਡੀ?
ਜੀ ਜੀ
ਇੱਕ ਜਿਹੜਾ ਬੰਦਾ ਦੂਈ ਬਣਾਉਣੀ ਚਾਹੁੰਦਾ ਹੁੰਦਾ, ਬੰਦਾ ਇੱਥੋਂ ਸਿੱਧੀ ਆਹੀ ਫਰੇਮ ਦੇ ਵਿੱਚ ਜਾਂਦਾ, ਉਹ ਉਹਦਾ ਫਾਇਦਾ ਕਿ ਆਪਾਂ ਨੂੰ ਐਂਗਲ ਵਾਡੀ ਦਾ ਫਾਇਦਾ?
ਦੇਖੋ, ਐਂਗਲ ਵਾਲੇ ਚ ਕੀ ਹੈ ਵੀ ਟੈਨ ਵਿੰਗੀ ਨਹੀਂ ਹੁੰਦੀ ਜਲਦੀ, ਉਹ ਸਿੰਗਲ ਉਹ ਹੁੰਦਾ ਜਿਹੜਾ, ਉਹ ਵਿੰਗੀ ਹੋ ਜਾਂਦੀ ਹੈ ਜੀ।
ਟੈਨ ਵਿੰਗੀ ਨਹੀਂ ਹੁੰਦੀ, ਉਹ ਵਿੰਗੀ ਹੋ ਜਾਂਦੀ ਹੈ।
ਹਾਂ
ਹਾਂ ਇਹ ਵੀ ਹੈ। ਬਾਕੀ ਖੈਰ ਜਦ ਕਿਤੇ ਫਸਦਾ ਵੀ ਇਹਦਾ ਨਟ ਨੂੰ ਟੁੱਟ ਕੇ ਵੀ ਬਚ ਬਚਾਅ ਹੋ ਜਾਂਦਾ ਹਨਾ।
ਜੀ ਜੀ ਵੈਸੇ ਤਾਂ ਟਰੈਕਟਰ ਵੱਡੇ ਨੇ ਅੱਜ ਕੱਲ੍ਹ, ਫਸਣ ਤਾਂ ਦਿੰਦੇ ਹੀ ਨਹੀਂ ਹੈਗੇ, ਖਿੱਚੇ ਲੈਂਦੇ।
ਤਾਂ ਆ ਪੱਟ ਲਿਆਉਣੇ ਆ ਕੁਛ ਨਾ ਕੁਛ, ਉਹ ਉਹੀ ਡਰ ਰਹਿੰਦਾ ਨਾ ਵੀ ਕਿਤੇ ਜਾਂ ਫਰੇਮ ਫਰੂਮ ਚ ਬਲ ਬੁਲ ਪੈਣ ਤੇ।
ਹਾਂ ਜੀ ਜੀ ਫਰੇਮ 'ਚ ਤਾਂ ਬਲ ਪੈਣ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਵੈਸੇ ਹੁਣ ਹਾਲਾਂ ਦੀ ਫਰੇਮ ਹੈਵੀ ਬਹੁਤ ਬਣ ਗਈ।
ਹਾਂਜੀ ਹਾਂ।
ਠੀਕ ਹੈ ਠੀਕ ਹੈ। ਸੋ ਮੁਬਾਰਕਾਂ ਵੀਰੇ ਨੂੰ, ਬਾਈ ਨੂੰ ਮੁਬਾਰਕਾਂ।
ਬਾਈ ਨੂੰ ਟਰਾਲੀ ਦੇ ਦੇਤੀ ਆਪਣੀ ਕਿ ਦੇਣੀ ਹੈ ਹਲੇ?
ਟਰਾਲੀ ਦੇਣੀ ਹੈ।
ਟਰਾਲੀ ਦੇਣੀ ਆ।
ਟਰਾਲੀ ਦੇ।
ਟਰਾਲੀ ਸਤੰਬਰ ਦੀ ਹੈ।
ਅੱਛਾ, ਫੇਰ ਠੀਕ ਹੈ। ਨਾ ਨਾ ਠੀਕ ਹੈ, ਠੀਕ ਹੈ। ਸੋਹਣਾ ਲੱਗਿਆ ਵੀਰੇ ਕੰਮ?
ਬਹੁਤ ਵਧੀਆ ਜੀ।
ਪਹਿਲਾਂ ਵੀ ਤੁਸੀਂ ਚਲਾਏ ਆ ਹਲ, ਉਧਰ ਤੁਹਾਡੇ ਏਰੀਆ 'ਚ ਗਏ ਆ ਕਿ ਨਹੀਂ, ਪਹਿਲੀ ਵਾਰੀ ਚੱਲੇ ਆ?
ਆਪਾਂ ਹੀ ਲੈ ਕੇ ਚੱਲੇ ਆ, ਜਾਣੀ ਇੱਕ ਵਾਰ ਦੇਖੇ ਨੇ YouTube ਤੇ ਕਾਫੀ ਦੇਖੇ ਨੇ ਚੱਲਦੇ, ਉੱਥੋਂ ਦੇਖ ਕੇ ਫਿਰ ਤਿਆਰ ਕਰਾਏ ਨੇ।
ਠੀਕ ਹੈ, ਠੀਕ ਹੈ। ਨਾ ਨਾ ਬਹੁਤ ਸੋਹਣੇ ਹਲ, ਦੇਖਿਓ ਨਜ਼ਾਰਾ ਆਉਂਦਾ ਪੂਰਾ। ਕਾ ਟਾਇਰ ਲੱਗੇ ਹੋਏ ਤਾਂ ਦੋਏ ਲੀਵਰ ਥੱਲੇ ਸਿੱਟ ਦੋ, ਨਾ ਕੰਟਰੋਲ ਲਾਉਣ ਦੀ ਲੋੜ ਹੈ, ਟਰੈਕਟਰ ਸੌਖਾ।
ਬਾਰ-ਬਾਰ ਚੱਕਣ ਦੀ ਲੋੜ ਨਹੀਂ ਆਪਾਂ ਨੂੰ ਕੇਰਾਂ ਛੱਡ ਕੇ।
ਹਾਂ, ਕੰਟਰੋਲ ਦੋਏ ਲੀਵਰ ਥੱਲੇ ਛੱਡ ਦੋ ਬਸ।
ਆਹ ਝੋਲਾ ਵੀ ਨਹੀਂ ਮਾਰਦਾ,
ਹਾਂ, ਝੋਲ ਵੀ ਨਹੀਂ ਮਾਰਦੇ। ਇਹ ਮੋੜ ਤੇ ਜਾ ਕੇ ਅਸਲ 'ਚ ਕੀ ਹੁੰਦਾ, ਜੇ ਤੇਰਾਂ ਦੇ ਵੀ ਫਾਲੇ ਆ ਨਾ, ਐ ਮੋੜ ਤੇ ਜਾ ਕੇ ਟਰੈਕਟਰ ਇੱਕ ਸਾਈਡ ਨੂੰ ਟੇਢਾ ਹੋ ਜਾਂਦਾ।
ਇੱਕ ਪਾਸਾ ਕੱਟ ਜਾਂਦਾ, ਇਹ ਸਾਈਡ ਕੱਟ ਜਾਂਦੀ ਹੈ।
ਹਾਂ, ਉਹ ਗਾ ਇਹ ਨਹੀਂ ਕੱਢਦੇ। ਟਾਇਰ ਲੱਗੇ ਮੈਂ ਤਾਂ ਇੰਨਾ ਫਾਇਦਾ, ਮੈਂ ਤਾਂ ਕਹਿੰਦਾ ਤੇਰਾਂ ਦੇ ਨੂੰ ਵੀ ਟਾਇਰ ਲੱਗਣ, ਉਹ ਵੀ ਬਹੁਤ ਵਧੀਆ ਚੀਜ਼ ਬਣ ਜੂਗੀ। ਹਾਂ
ਤੇਰਾਂ ਦੇ ਹੈਗਾ ਆਪਣੇ ਕੋਲ ਪਹਿਲਾਂ ਸੈੱਟ, ਉਹ ਜਦੋਂ ਮੋੜ ਤੇ ਉਹੀ ਪ੍ਰੋਬਲਮ ਆਉਂਦੀ ਆ, ਉਹਦੇ ਚ ਗੜ ਜਾਂਦੇ ਨੇ ਇੱਕ ਸਾਈਡ।
ਹਾਂ, ਗੜ ਜੰਨੇ ਆ, ਇਹ ਨਹੀਂ ਗੜਨਗੇ। ਦੇਖਿਓ ਤੁਸੀਂ, ਆਹ ਸੌਖੇ ਚੱਲਣਗੇ ਹਲੇ। ਉਹ ਸ਼ਿੰਦੇ ਕੋਲ ਵੀ ਆਹੀ ਹੈ, ਗਏ ਆ ਡੱਲੋ ਮੱਜਰੇ, ਉਹ ਕਹਿੰਦਾ ਤੇਰਾਂ ਦੇ, ਕਹਿੰਦਾ ਮੇਰੇ ਵੱਧ ਜ਼ੋਰ ਲਵਾਉਂਦੇ ਤੇ ਇਹ ਘੱਟ ਲੈਂਦੇ ਆ ਹਲੇ।
ਇਹਦੀ ਫਰੇਮ ਨਾ ਚੌੜੀ ਕਰੀ ਹੋਈ ਆ ਆਪਾਂ ਨੇ ਥੋੜੀ, ਇਹ ਮਤਲਬ ਭਰਦਾ ਘੱਟ ਆ।
ਠੀਕ ਹੈ,
ਕਰਚਾ ਕੁਰਚਾ ਨਹੀਂ ਫਸਦਾ, ਵਿੱਚ ਨਿਕਲੀ ਜਾਂਦਾ।
ਹਾਂ ਜੀ ਹਾਂ।
ਨਿਕਲ ਹੀ ਜਾਂਦਾ, ਨਿਕਲ ਹੀ ਜਾਂਦਾ, ਨਿਕਲ ਹੀ ਜਾਂਦਾ। ਕੋਈ ਨਾ, ਆਏ ਅਸੀਂ ਵੀ, ਆਏ ਅਸੀਂ ਵੀ ਆਏਗਾ, ਆਏ, ਠੰਡ ਰੱਖੋ, ਕੋਈ ਨਹੀਂ। ਮੈਂ ਗਾਂ ਗਾਂ ਹੀ ਹੋਈ ਜਾਂਦਾ ਕੰਮ ਸੈਂਡੀ ਆਪਣਾ,
ਕੋਈ ਨਹੀਂ, ਮਿਲ ਜੂ, ਖਿੱਚ ਬਹੁਤ ਹੈ।
ਖਿੱਚ ਬਹੁਤ ਹੈ। ਬਿਲਕੁਲ ਬਿਲਕੁਲ। ਥ੍ਰੈਸ਼ਰ ਤਾਂ ਇੱਥੇ ਹੀ ਜਾਣਾ। ਮੈਂ ਤਾਂ ਕਹਿੰਦਾ ਤੁਸੀਂ ਥ੍ਰੈਸ਼ਰ ਇੱਥੇ ਹੀ ਰੱਖ ਲਿਓ, ਆਪਾਂ ਉਰੀ ਦੀ ਲੱਦ ਲੈਣਾ।
ਹਾਂ, ਵੈਸੇ ਤਾਂ ਜਾਈ ਜਾਂਦਾ।
ਉਹਨੀ ਤਾਂ ਉਰੀ ਆ ਪਹਿਲਾਂ ਕਮੈਨ ਕਿ ਨਹੀਂ, ਥ੍ਰੈਸ਼ਰ ਉਰੀ ਤੇ ਪਾ ਦਾਂਗੇ।
ਕਹਿੰਦਾ ਉਰੇ ਹੀ ਪਾ ਲਾਂਗੇ ਥ੍ਰੈਸ਼ਰ ਦਾ।
ਹਾਂ ਠੀਕ ਹੈ ਜੀ। ਆ ਬੰਦ ਹੈ ਬਾਲੇ, ਇੰਡੀਕੇਟਰ ਚੱਲਦੇ ਨਹੀਂ, ਆ ਚੱਲਦੇ ਨਹੀਂ, ਚਾਰਜ ਵੀ ਨਹੀਂ ਚੱਲਦਾ।
ਹਾਲੇ
ਆਹਾ ਆ ਇੰਡੀਕੇਟਰ ਚੱਲਦਾ ਨਹੀਂ ਇੱਧਰਲਾ,
ਹਾਲੇ
ਆ ਦੇਖ ਇੱਧਰਲਾ ਬੰਦ ਹੈ, ਆ ਇੱਧਰਲਾ ਬੰਦ ਹੈ।
ਹਾਲੇ ਕਨੈਕਸ਼ਨ ਨਾ ਉਹ ਕਰਨਾ ਹੋਵੇ, ਖੋਲਿਆ ਵਾ ਹੋਵੇ ਕੋਈ
ਤੁਸੀਂ ਕੰਮ ਪੱਕੇ ਨਹੀਂ ਕਰਦੇ ਚਾਚਾ ਤੁਸੀਂ ਸਾਡੇ
ਨਾ ਕਰਨਾ ਉਹਨੇ ਹਾਲੇ ਯਾਰ।
ਚਲੋ ਵੱਜਦਾ ਹਾਰਨ।
ਕਿਆ ਇੱਕ ਦੇਖ।
ਨਾ ਸ਼ੀਸ਼ੇ ਸ਼ੀਸ਼ੇ ਬਹੁਤ ਵਧੀਆ ਹੈ ਨੀ?
ਹਾਂ ਨਾ ਠੀਕ, ਚੱਲ ਜਿਹੜਾ ਲਾਤਾ ਯਾਰ ਬਾ ਠੀਕ ਹੈ ਤੁਸੀਂ ਲਾਤਾ।
ਸ਼ੀਸ਼ੇ ਵਧੀਆ ਹੈ।
ਫਿਰ ਮੈਂ ਮੈਂ ਤਾਂ ਇੱਕ ਗੱਲ ਤੋਂ ਹੈਰਾਨ ਆ, ਭਾਗਾ ਚਾ ਕਰੀ ਜਾਂਦਾ ਆਹ ਕਰਨਾ ਉਹ ਕਰਨਾ, ਮੈਂ ਤਾਂ ਇੱਕ ਦਿਨ ਚਲਾਉਣਾ ਨਹੀਂ ਇਹਨੇ ਕਾਹਦੇ ਪਰ ਚਲਾਉਣਾ ਫਿਰ?
ਮੈਨੂੰ ਆਹ ਪਲੱਗ ਕੱਢਿਆ ਹੋਇਆ ਇਹਦਾ ਲੱਟਾਂ ਦਾ।
ਹਾਂ,
ਕਿਹੜਾ ਚ ਪਲੱਗ ਕੱਢਿਆ ਹੋਇਆ?
ਹੂੰ।
ਅੱਛਾ ਲੁੱਕ ਜੇ ਗਿਆ ਆ, ਇੰਨਾ ਨੀਵਾਂ ਕਰਕੇ ਕੱਤ ਲਾਇਆ ਤਾਂ ਕਾਰ
ਹਵਾ ਨਹੀਂ ਤੀ ਆਉਂਦੀ, ਹਵਾ ਨਹੀਂ ਤੀ ਪੈਂਦੀ।
ਹਵਾ ਜਿਹੜਾ ਖਿੱਚਦਾ ਇਹ।
ਖਿੱਚਣੇ ਨਹੀਂ ਤੇ ਤਾਂ ਮੈਨੂੰ ਪਤਾ ਹੀ ਤਾਂ ਹੁਣ ਵੀ ਪੂਰਾ ਐਨ ਦੇਖ ਕੇ ਲਾਇਆ ਹੋਣਾ, ਨਹੀਂ ਉੱਪਰ ਨੂੰ ਤੁਸੀਂ ਹੋਰ ਵੀ ਚੱਕ ਸਕਦੇ ਤੇ ਇਹਨੂੰ।
ਚੱਕ ਸਕਦੇ ਤੇ ਉੱਪਰ ਚੱਕੇ ਨਹੀਂ ਜਾਣ ਕਿਤੇ, ਫਿਰ ਥੱਲੇ ਉੱਤੇ ਲੰਬੇ ਨਾਲ ਚੰਗੇ ਨਹੀਂ ਲੱਗਦੇ।
ਹਾਂ, ਤੇ ਥੱਲੇ ਲੰਬੇ ਨਟ ਚੰਗੇ ਨਟ ਉੱਪਰ ਨੂੰ ਕੱਢ ਦੇਣੇ ਤੇ ਉੱਪਰ ਕਿਹੜੇ ਫਸਦੇ
ਨਹੀਂ, ਤੈਨੂੰ ਐ ਤੈਨੂੰ ਐ ਨਹੀਂ ਸਮਝ ਲੱਗੀ ਵੀ ਕਿ ਆਹ ਪਲੇਟ ਖੁੱਲੀ ਵੀ ਉਹਦੇ ਦੇ ਉੱਤੇ।
ਪਤਾ ਮੈਨੂੰ, ਉਹ ਤਾਂ ਮੈਂ ਦੇਖ ਹੀ ਲਈ ਉੱਥੇ ਪਈ ਆ ਉਹਦੇ ਮਸ਼ੀਨ 'ਤੇ।
ਬਸ ਫਿਰ ਉਹਦੇ ਨਾਲ ਉਹਦੇ ਨਾਲ ਇਹਦਾ ਪਲੱਗ ਖੁੱਲਿਆ ਵਾ। ਆਹ ਦੇਖ ਪਿਆ ਪਲੱਗ ਖੁੱਲਿਆ ਵਾ।
ਉਹਦੇ ਨਾਲ ਪਲੱਗ ਦਾ ਕੀ ਸੰਬੰਧ ਹੈ?
ਹੁੰਦਾ ਹੀ ਹੈ ਜ਼ਮਾਨੇ ਦਾ। ਇੱਥੇ ਪਿਆ ਹੁਣ ਇਹਦਾ।
ਆ ਦੇ ਪਿਆ ਖੁੱਲਿਆ ਵਾ ਪਲੱਗ।
ਕੱਲ ਨੂੰ ਦੇਖਦੇ ਆ ਜੀ, ਚਲਾਉਨੇ ਆਪਾਂ ਛੱਤੀ ਤੀਹ ਦੇ ਨਾਲ ਤੂੜੀ ਵਾਲੀ ਮਸ਼ੀਨ ਦੇ ਤੇ ਪੀਟੀਓ ਨੂੰ ਪਾ ਕੇ ਦੇਖਦੇ ਆ ਆਪਾਂ ਗੇੜਾ ਵੀ ਕਿਆ ਕਹਿੰਦਾ। ਜੇ ਨਾ ਅਮਨੀ ਕਹਿੰਦਾ ਕਹਿੰਦਾ ਵੀ ਜੇ ਉਹ ਪੁਲੀਆਂ ਦਾ ਫਰਕ ਹੋਏ, ਕਹਿੰਦਾ ਵੀ ਮੈਨੂੰ ਤਾਂ ਐ ਲੱਗਦਾ ਵੀ ਇਹ ਸਹੀ ਚੱਲੂਗਾ ਇਹਦੇ ਨਾਲ।
ਕੋਈ ਕਹਿ ਦੀ ਪਾਉਣੀ ਆਪਾਂ ਨੇ ਜਿਹੜੀ ਇਹਨਾਂ ਨਾਲ।
ਹਾਂ,
ਨਹੀਂ, ਉਹਨਾਂ ਨੇ ਕਹਿ ਦੀਆਂ ਪਾਈਆਂ ਨੇ,
ਉਹਦੇ ਚ ਬਾਰਾਂ ਦਸ ਦੀ, ਆਪਣੇ ਚੌਦਾਂ ਦਸ ਦੀ ਆ ਇਹ।
ਫਿਰ ਬਾਰਾਂ ਦਸ ਦੀਆਂ ਆਪਣੇ ਕੋਲ ਪਈਆਂ ਤਾਂ ਹੈ
ਯਾਰ ਪੁਲੀਆਂ ਦਾ ਫਰਕ ਹੈ।
ਪੂਰੀਆਂ ਦਾ।
ਜਗਤਜੀਤ ਦੀ ਗੱਲ, ਮੈਂ ਜਗਤਜੀਤ ਦੀ ਗੱਲ ਕਰਦਾ,
ਮੈਂ ਤੈਨੂੰ ਉਹੀ ਕਹਿੰਦਾ ਵੀ ਪਈਆਂ ਤਾਂ ਹੈ ਆਪਣੇ ਘਰਾਂ
ਜਗਤਜੀਤ ਦੀ।
ਯਾਰ, ਬਾਰਾਂ ਦਸ ਦੀਆਂ ਪੁਲੀਆਂ ਚਾਹੀਦੀਆਂ ਤੈਨੂੰ।
ਨਹੀਂ, ਫਿਰ ਉਹ ਪੁਲੀਆਂ ਦਾ ਫਰਕ ਹੈ। ਆ ਆ ਪੁਲੀ ਹੈ ਨਾ, ਜਿਵੇਂ ਦੀ ਆਹ ਪੁਲੀ ਦੇਖੀ ਐਵੇਂ ਦੀ ਹੈ ਨਾ, ਆ ਐਵੇਂ ਦੀ ਕਟਰ ਵਾਲੀ
ਕਿਹੜੀ ਕਟਰ ਵਾਲੀਆਂ ਜਾਂ ਫਿਰ ਅਮਨੀ ਦੀਆਂ ਵੀ ਤਾਂ
ਕਿਹੜੀ, ਉਹਦੇ ਦੂਏ ਲੋਟ ਆ, ਬਾਹਰਲੇ ਪਾਸੇ ਤੇ ਨਟ ਚੜਦੇ ਆ।
ਜਿਹੜੀ ਅਮਨੀ ਕੋਲ ਆ।
ਹਾਂ, ਉਹਦੇ ਚ ਵੀ ਜਗਤਜੀਤ ਚ ਦੇਖ ਲੈ ਨਟ ਚੜਦੇ ਆ, ਕਟਰ ਪੈਂਦੀ ਆ।
ਨਹੀਂ ਨਹੀਂ ਨਹੀਂ, ਕਟਰ ਵਾਲੀਆਂ ਹੀ ਉਹਦੇ ਕੋਲ ਵੀ
ਨਹੀਂ, ਆਪਣੇ ਵਾਲੀ ਨੂੰ ਕਟਰ ਪੈਂਦੀ ਆ।
ਕਟਰ ਪੈਂਦੀ ਹੈ।
ਅੱਛਾ, ਪਤਾ ਨੀ, ਮੈਨੂੰ ਦੂਈ ਲੱਗਦੀ ਯਾਰ, ਮੈਨੂੰ ਐ ਲੱਗਦੀ।
ਉਹ ਤਾਂ ਦੁਨੀਆ ਹੈ ਜਿਹੜੀ ਇਹਦੇ ਵਿੱਚ ਪਈਆਂ ਵੇ, ਤਾਂ ਦੁਨੀਆ ਹੈ।
ਹਾਂ,
ਆਪਣੇ ਕੋਲ ਜਿਹੜੇ ਘਰਾਂ ਪਈਆਂ ਉਹ ਕਟਰ ਵਾਲੀਆਂ।
ਫਿਰ ਉਹ ਨਹੀਂ ਨਾ ਫਿਰ ਪੈਣੀ ਇਹਦੇ ਚ, ਨਟ ਵਾਲੀਆਂ ਹੀ ਪੈਣਗੀਆਂ, ਨਟ ਵਾਲੀ ਚੜੂਗੀ।
ਕਿਉਂ ਕਟਰ ਵਾਲੀ ਵੀ ਪੈਸੇ ਪੈ ਜਾਂਦੀ ਹੈ, ਝੀਰੀ ਹੋਊਗੀ ਵਿੱਚ,
ਬਾਕੀ ਚੱਲ ਕੋਈ ਨਹੀਂ, ਦੇਖ ਲਾਂਗੇ। ਬਾਕੀ ਹੋਰ ਚਾਚਾ ਠੀਕ ਹੈ?
ਜੇ ਨਹੀਂ ਹੋਊਗੀ ਡਾਊਨ ਆ।
ਹੂੰ।
ਡਾਊਨ ਲੱਗਦਾ ਯਾਰ, ਕਿਆ ਗੱਲ?
ਕਾਹਨੂੰ ਮੁੰਡਾ ਹੁਣ
ਹਾਂ,
ਅੱਜ ਪੂਰਾ ਚੱਲ ਪਿਆ ਤਾ ਸਵੇਰੇ ਸਵੇਰੇ
ਨਾ ਕਾਹਨੂੰ ਚੱਲ ਪਿਆ ਤਾਂ ਪੂਰਾ
ਪੂਰਾ ਚੱਲ ਗਿਆ ਤਾਂ ਅੱਜ।
ਚੱਲ ਪਿਆ ਤਾ,
ਨਾ ਐ ਤਾਂ ਮਾੜਾ ਮੋਟਾ ਚੱਲਦਾ ਹੀ ਆ।
ਚੱਲ ਕੋਈ ਨਹੀਂ, ਪੂਰਾ ਮਾਰ ਪੂਰਾ ਮਾਰ ਲੈਂਦਾ ਅਕਸਰ ਨੂੰ, ਕਿਤੇ ਨਾ ਕਿਤੇ ਮਾਰ ਲੈਂਦਾ।
ਮਾਰਦਾ ਮਾਰਦਾ ਹੈ। ਉਹ ਤਾਂ ਠੀਕ ਆ।
ਊਂ ਤਾਂ ਠੀਕ ਆ ਬੰਦਾ, ਐ ਤਾਂ ਦਿਲ ਦਾ ਨਹੀਂ ਮਾੜਾ ਇਹ।
ਹੂੰ ਠੀਕ ਆ ਨਾ ਚੱਲ ਕੋਈ ਨਹੀਂ,
ਹਾਂ, ਅੱਜ ਘਰਾਂ ਜਾਣ ਦੀ ਕਾਹਲੀ ਕਰੀ ਜਾਂਦਾ, ਕਹਿੰਦਾ ਮੈਨੂੰ ਭੇਜ ਦਿਓ, ਕਹਿੰਦਾ ਮੈਂ ਜਾਣਾ ਹੈ ਚੱਕਰ ਨਹੀਂ ਕਿਤੇ ਜਾਣਾ ਜਿੱਥੇ ਤੈਨੂੰ ਡੰਗੇੜੀਆਂ ਮੇਲੇ ਤੇ ਭੇਜੋ ਇਹਦੇ ਨਾਲ ਘਰਾਂ।
ਅੱਜ ਘਰ ਦਾ ਕੋਈ ਕਰਨਾ ਨਹੀਂ ਇਹਨਾਂ ਦੇ, ਸਭ ਗਏ ਵੇ ਆ, ਅੱਜ ਇਹ ਇਕੱਲਾ ਹੈ।
ਫਿਰ ਤਾਂ ਅੱਜ ਨਹੀਂ ਚਾਚਾ ਮੇਰੀ ਗੱਲ ਸੁਣ, ਨਹੀਂ ਆ ਰਿਹਾ ਗਿਆ ਤਾਂ ਮੈਂ ਬੋਲ ਪਕੌੜੀਆਂ ਮੈਂ ਲਿਆਉਣਾ।
ਚੁੱਪ ਕਰ ਜਾ ਨਾ।
ਉਹ ਉੱਥੇ ਚੱਲਦੇ ਸੂਏ ਪਰ।
ਕਹੇ ਤਾਂ ਹੋ ਜੀ ਸਵੇਰੀ ਵਾਲ ਬੂਲ ਜੇ ਕਟਾਏ ਪਏ, ਕਹਿੰਦਾ ਸੂਏ ਪਰ ਜਾ ਕੇ ਪੈਗ ਲਾ ਕੇ ਆਇਆ ਕਰੀਏ।
ਮੈਂ ਉਹੀ ਕਹਿਣਾ ਆ, ਉਦਣ ਦੀ ਉਦਣ ਦੀ ਪੀਤੀ ਤੇਰੀ ਹਲੇ ਤੱਕ ਲਾਂਭੇ ਲਿਆ ਰਹੀ ਆ।
ਨਾ ਇਹਦਾ ਕੱਲ ਪਰਸੋਂ ਪਰ ਪਰਸੋਂ
ਮੈਂ ਕਹਿੰਦਾ ਉਦਣ ਪੀਤੀ ਤੇਰੀ ਹਲੇ ਤੱਕ ਲਾਂਭੇ ਲਿਆ ਰਹੀ।
ਉਹ ਤਾਂ ਆਉਣੇ ਆ ਬਾਈ ਜਿੱਦਣ
ਨਾ ਕੋਈ ਨਹੀਂ ਆਏ। ਓਏ ਐ ਤਾਂ ਮਾੜਾ ਮੋਟੇ ਤਾਂ ਫਿਰ ਹੁੰਦਾ ਹੀ ਹੁੰਦੇ।
ਨਹੀਂ ਫਿਰ ਜਦ ਜਦ ਸਾਲੀ ਮੈਨੂੰ ਆਏ ਨਹੀਂ ਤੁਹਾਡੀ ਸਮਝ ਲੱਗਦੀ ਵੀ ਮਰ ਕੇ ਕਾਤੇ ਖੜਦੇ ਆ।
ਮੈਂ ਮੈਂ ਆਹ ਕਰ ਦੇਣਾ ਕੰਮ ਕੇ ਮੈਂ ਇੱਧਰ ਕੇਸ ਕਰ ਦੇਣਾ।
ਕੇਸ ਤਾਂ ਕੋਈ ਨਹੀਂ, ਚੱਲ ਮੈਂ ਉਹ ਕੱਟ ਦੂੰਗਾ।
ਨਹੀਂ ਪਤਾ ਕਿਆ ਹੈ, ਜਿੱਦਣ ਇਹ ਪੀਊਗਾ ਅਲੱਬ ਤਾਂ ਆਊਗਾ।
ਹਾਂ ਹਾਂ,
ਚਲ ਐ ਨਹੀਂ, ਮਾੜੀ ਮੋਟੀ ਦਾ ਨਹੀਂ ਕੁਛ ਹੁੰਦਾ।
ਚੱਲ ਵੈਸੇ ਇਹ ਬਿਰਲੇ ਹੀ ਬੰਦੇ ਹੁੰਦੇ ਆ ਇਹ ਜੇ।
ਮਾੜਾ ਮੋਟੀ ਜੇ ਜ਼ਿਆਦਾ ਜੇ ਜ਼ਿਆਦਾ ਪੈਗ ਸ਼ੈਗ ਲੱਗੇ ਫੇਰ ਹੁੰਦਾ, ਜੇ ਘੱਟ ਵੱਧ ਹੁੰਦਾ।
ਹਾਂ, ਸਮਝਿਆ ਨਹੀਂ, ਇਹ ਬਿਰਲੇ ਹੀ ਬੰਦੇ ਹੁੰਦੇ ਆ।
ਆਹੋ ਤੂੰ ਹੋ- ਹੋਰ ਕੋਈ ਗੱਲ ਆ ਬਾ ਕਿਆ ਐ ਦੱਸ ਹੁਣ ਤੂੰ ਕਾਹਤੇ ਬੈਠਾ ਇਹਦੇ ਪਰ? ਆ ਚਾਬੀ ਤਾਂ ਚੱਕ ਲੈ।
ਹੂੰ, ਟੋਚਨ ਵੀ ਪੈ ਜਾਂਦਾ ਕਈ ਵਾਰ ਦਰਖਤਾਂ ਨਾਲ।
ਪਾਉਂਦਾ ਐ ਦੀ ਬੰਦੇ ਨਾਲ ਪਾ ਲਿਆ ਤਾਂ,
ਹਾਂ, ਟੋਚਨ ਪੈ ਗਿਆ ਤਾਂ ਇੱਕ ਵਾਰ ਸਕੂਟਰੀ ਦਾ।
ਐ ਤਾਂ ਚੱਲ
ਐ ਦੀ ਬੰਦੇ ਨਾਲ ਪਾ ਲਿਆ
ਚੱਲ
ਨਾ ਮੈਂ ਮੈਂ ਉਹਨੂੰ
ਤਾਂ।
ਕੋਈ ਨਹੀਂ ਗੱਲ।
ਕਿਹਾ ਤਾਂ ਹਰਿੰਦਰ ਨੇ ਕਿਹਾ ਨਾ ਤੈਨੂੰ।
ਮੈਂ ਜੇ ਮੈਂ ਦੋ ਕੁ ਬੰਦੇ ਆ, ਦੋ ਦੋ ਕੁ ਬੰਦੇ ਐਸੇ ਆ, ਜੇ ਮੈਂ ਇਹਨਾਂ ਦੀ ਮੈਂ ਇਹ ਉਹ ਲਿਖਾਂ ਨਾ, ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਨੇ ਕਰਤੱਵ ਕਰੇ ਆ ਜ਼ਿੰਦਗੀ 'ਚ।
ਜੀ ਜੀਵਨੀ ਲਿਖਾਂ ਜੇ
ਹਾਂ ਇੱਕ ਇੱਕ
ਹਾਂ,
ਕਿਤਾਬ ਲਿਖੀ ਜਾਊਗੀ।
ਇੱਕ ਇੱਕ ਤਾਂ ਉਹ ਖੜਾ ਉਹਦੇ।
ਨਹੀਂ ਚਾਚਾ ਜੀ ਨੇ ਐਸੇ ਕਰਤੱਵ ਨਹੀਂ ਕਰੇ।
ਹਾਂ ਵੀ ਹੈਗਾ ਹੈਗਾ ਠੀਕ ਹੈ ਠੀਕ ਹੈ। ਇੱਕ ਇੱਕ ਹਾਂ ਖਰਾਬ ਕਰਦਾ ਹੈ।
ਊਂ ਇਹ ਪੈਗ ਪੁੱਗ ਲਾ ਕੇ ਖਰਾਬ ਕਰਦਾ, ਪਰ ਉਵੇਂ ਇਹਦੀ ਇੰਨੀ ਮਾੜੀ ਜੀਵਨੀ ਨਹੀਂ ਹੈਗੀ ਵੀ ਇਹ।
ਹਾਂ ਉਹ ਕਦੇ ਕਦੇ ਕਰਦਾ ਹੈ।
ਹਾਂ, ਮਤਲਬ ਇਹਦਾ ਸਟੈਂਡਰਡ ਇੰਨਾ ਕਾਹੀ ਰੱਖਿਆ ਪਿਆ, ਸੂਏ ਪਰ ਨਹੀਂ ਪੈਂਦਾ।
ਹਾਂ ਹਾਂ ਆ ਉਹ ਤਾਂ ਫਿਰ ਐ, ਇਹ ਤਾਂ ਬਈ ਇਹ ਇਹਦੇ ਬਾਅਦ ਤਾਂ ਚੀਜ਼ ਹਰ ਹਰ ਟਾਈਮ ਹਾਜ਼ਰ ਹੁੰਦੀ ਹੈ ਯਾਰ।
ਇਹਦੇ ਕੋਲ ਹਾਜ਼ਰ ਹੁੰਦੀ ਆ, ਹੁਣ ਤੈਨੂੰ ਪ੍ਰਬੰਧ ਕਰਨਾ ਪੈਂਦਾ।
ਹਾਂ ਸਾਨੂੰ ਯਾਰ ਕਰਨਾ ਪੈਂਦਾ ਹੈ।
ਫਿਰ ਤੇਰੇ ਲਿੰਕ ਵੀ ਜ਼ਿਆਦਾ ਹੈ, ਤੇਰਾ ਲਿੰਕ ਵੀ ਘੱਟ ਨਹੀਂ ਹੈ ਫਿਰ ਤੇਰੇ।
ਲਿੰਕ ਵੀ ਜ਼ਿਆਦਾ ਹੁਣ ਯਾਰ ਪਤਾ ਕੀ ਗੱਲ ਹੁਣ ਜੇ ਇਹਦੇ ਕੋਲ ਤੇ ਜਾ ਕੇ ਹੋਰ ਪਾਸੇ ਜਾ ਅਗਲਾ ਕਹਿੰਦਾ ਯਾਰ ਤੂੰ ਮੈਨੂੰ ਕਹਿ ਦਿੰਦਾ ਜੀ ਐ ਫਲਾਣ।
ਵੀ ਤੂੰ ਮੈਨੂੰ ਕਹਿ ਦਿੰਦਾ, ਹਾਂ ਵੀ ਤੂੰ ਮੈਨੂੰ ਕੱਤ ਨਹੀਂ ਕਿਹਾ, ਭਾਗਾ ਚਾਹੇਗਾ ਤਾਂ ਵਾਧਾ ਘੱਟ ਹੋ ਨਾ ਅੱਜ ਫਿਰ ਘਰਾਂ ਚਾਚੀ ਹੈ ਨਹੀਂ?
ਹਾਂ ਨੀ ਹਾਂ ਮੈਂ ਉੱਥੇ ਉੱਥੇ ਜਾ ਕੇ ਫਿਰ ਜ਼ਿਆਦਾ ਵੱਧ ਘੱਟ ਹੋ ਜਾਂਦਾ ਕੰਮ ਉਰੇ ਐ ਠੀਕ ਆ। ਉਹ ਗਏ ਪਏ ਆ ਰਿਸ਼ਤੇਦਾਰੀ।
ਚੱਲ ਤੈਨੂੰ ਮੈਂ ਛੱਡ ਕੇ ਆਵਾਂ ਘਰਾਂ ਫਿਰ?
ਨਾ, ਮੈਂ ਚਲੇ ਜਾਊਂਗਾ।
ਨਹੀਂ, ਤੈਨੂੰ ਮੈਂ ਛੱਡ ਕੇ ਆਉਣਾ। ਚਾਚੀ ਦੋਏ ਚੱਲੀ ਛੱਡਣੇ ਨੂੰ, ਆਂਢੀ
ਕਾਤੇ?
ਹਾਂ, ਸਾਡੇ ਨੂੰ ਗੱਬੇ ਗੱਬੇ ਬਿਠਾ ਲੈਂਦੇ ਇਹਨੂੰ।
ਗੁਆਂਢੀ ਦੇਖਣਗੇ ਤੁਸੀਂ ਭਾਗੇ ਨੂੰ ਗੱਬੇ ਬਿਠਾ ਕੇ ਕੱਤ ਲਿਆ। ਭਾਗੇ ਚਾਚੇ ਨੂੰ ਗੱਬੇ ਬਿਠਾ ਕੇ।
ਨਾ ਕੋਈ।
ਚਲੋ ਵਾਹਿਗੁਰੂ, ਗੁਰਦੁਆਰਾ ਲੱਗ ਗਿਆ।
ਠੀਕ ਆ।
ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਅੱਜ ਇੱਕ ਸੌਦਾ ਕਰਾਇਆ ਜੀ ਹਲਾਂ ਦਾ। ਜੇ ਕਿਸੇ ਮਿੱਤਰ ਪਿਆਰੇ ਨੇ ਕੋਈ ਹਲ, ਟਰਾਲੀ ਹਨਾ ਤੇ ਸਕੰਜਾ, ਰੂਟਾਵੇਟਰ ਕੁਝ ਵੀ ਲੈਣਾ ਹੋਵੇ ਤਾਂ ਆਪਾਂ ਨੂੰ ਸੰਪਰਕ ਕਰ ਲਿਓ ਜੀ।
ਛੇਤੀ ਕਰ।
ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।